ਅਮਰਜ਼ੇਰ ਦਿਹਾਤੀ ਪੁਲਿਸ ਨੇ ਥਾਣਾ ਰਾਮਦਾਸ ਦੇ ਜੀਨ ਆਉਂਦੇ ਪਿੰਡ ਪੂਰੇ ਗਿਲ ਵਿਖੇ ਨਸ਼ਾ ਤਸਕਰ ਗਗਨਦੀਪ ਸਿੰਘ ਦੇ ਘਰ ਤੇ ਅੱਜ ਵੀਰਾ ਪੰਚਾ ਚਲਾ ਦਿੱਤਾ ਤੁਹਾਂ ਦਾ ਇਹ ਗਗਨਦੀਪ ਸਿੰਘ ਇੱਕ ਵੱਡਾ ਨਸ਼ਾ ਤਸਕਰ ਹੈ ਤੇ ਇਸ ਦੇ ਉੱਪਰ 6 ਦੇ ਕਰੀਬ ਐਨਡੀਪੀਐਸ ਦੇ ਮਾਮਲੇ ਦਰਜ ਹਨ ਜਿਸ ਦੇ ਘਰ ਨੂੰ ਅੱਜ ਡੀਮੋਲਿਸ਼ ਕੀਤਾ ਗਿਆ ਹੈ ਇਸ ਬੰਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਜਨਾਲਾ ਗੁਰਿੰਦਰ ਸਿੰਘ ਹੱਸਿਆ ਕੇ ਨਸ਼ਾ ਤਸਕਰ ਗਗਨਦੀਪ ਸਿੰਘ ਜੋ ਕਿ ਨਸ਼ਾ ਧੰਦਾ ਕਰਦਾ ਜਿਸ ਦੇ ਉੱਪਰ ਤਕਰੀਬਨ 6 ਐਨਡੀਪੀਰੈਟ ਦੇ ਮਾਮਲੇ ਦਰਜ ਹਨ ਅਤੇ ਇਹ ਕਮਰਸ਼ੀਅਲ ਕੁਆਲਟੀ ਨਸ਼ਾ ਧੰਦਾ ਕਰਦਾ ਹੈ ਇਸ ਵਿਰੁੱਧ ਵੱਖ-ਵੱਖ ਜਿਲਿਆਂ ਦੇ ਵਿੱਚ ਮਾਮਲੇ ਦਰਜ ਹਨ ਬਿਲਾਅਲ ਇਹ ਪਹੋੜਾ ਹੈ ਉਹਨਾਂ ਜ਼ਗ ਦੇ ਜੀਜ਼ੇ ਘਰ ਨੂੰ ਬੀਡੀਪੀਓ ਵਿਭਾਗ ਦੀ ਮਦਦ ਨਾਲ ਡਿਮੋਲਿਸ਼ ਕੀਤਾ ਗਿਆ ਹੈ ਉਹਨਾਂ ਨਸ਼ਾ ਤਸਕਰ ਨੂੰ ਤਾਰਨਾ ਦਿੱਤੀ ਕਿ ਨਸ਼ਾ ਤਸਕਰ ਤਸਦਾ ਧੰਦਾ ਕਰਨਾ ਬੰਦ ਕਰ ਦੇਣਾ ਨਹੀਂ ਤਾਂ ਉਹਨਾਂ ਦੇ ਘਰਾਂ ਉੱਪਰ ਵੀ ਇਸ ਤਰੀਕੇ ਨਾਲ ਹੀ ਐਕਸ਼ਨ ਚੱਲਦਾ ਰਹੇਗਾ ਅੱਜ ਅਸੀਂ ਪਿੰਡ ਪੂਰੇ ਗਿੱਲਾ ਥਾਣਾ ਰਮਦਾਸਾ ਜਿਹੜਾ ਮੁਸੱਬਾਤੀ ਦੇ ਵਿੱਚ ਆਏ ਆਂ ਤੇ ਇੱਥੋਂ ਦਾ ਇੱਕ ਲਿਸਟਡ ਹੈਗਾ ਪੈਲਰਸ ਸਮਗਲਰ ਗਗਨਦੀਪ ਸਿੰਘ ਸਨ ਅਫਰਕਮਾਲ ਸਿੰਘ ਇਹਦੇ ਖਿਲਾਫ 6 ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ 6 ਮਕਦਮੇ ਦਰਜ ਨੇ ਐਨਡੀਪੀਐਸ ਸੈਕਟ ਦੇ ਔਰ ਇਸ ਵਕਤੇ ਭਗੌੜਾਇਆ ਤੇ ਪੂਰੇ ਗਿੱਲ ਪੰਚਾਇਤ ਵੱਲੋਂ ਸਭੰਦਰ ਡਿਪਾਰਟਮੈਂਟ ਬीडीपीओ ਰਮਦਾਸ ਨੂੰ ਜਿਹੜੀ ਆ ਉਹ ਆਪਣਾ ਇਹਨਾਂ ਨੇ ਮਤਾ ਪਾ ਕੇ ਦਿੱਤਾ ਸੀਗਾ ਵੀ ਇਹ ਸਾਡਾ ਸਾਡੇ ਪਿੰਡ ਦਾ ਰਹਿਣ ਵਾਲਾ ਜਿਹੜਾ ਹੈ ਹੈਗਾ ਸਮਗਲਰ ਔਰ ਐਂਡੀਪੀਐਸ ਇੱਕ ਤਾਮਿਲ ਉਹ ਹੈ ਰੋਂਦੀ ਸਮਗਲਿੰਗ ਕਰਦਾ ਤੇ ਇਹਨੇ ਸਾਡੇ ਪਿੰਡ ਦੇ ਛੱਪੜ ਦੀ ਜਗ੍ਹਾ ਤੇ ੱੱਕੇ ਨਾਲ ਨਾਜਾਇਜ਼ ਕਬਜ਼ਾ ਕਰਕੇ ਤੇ ਆਪਣੀ ਘਰ ਬਣਾਇਆ ਹੋਇਆ ਜਿਹੜਾ ਪ੍ਰੋਪਰ ਕਾਨੂੰਨੀ ਤਰੀਕੇ ਨਾਲ ਜਿਹੜਾ ਵੀਡੀਓ ਨੇ ਆਪਣਾ ਸਾਰੇ ਕਾਨੂੰਨ ਨੂੰ ਧਿਆਨ ਚ ਰੱਖਦਿਆਂ ਹੋਇਆਂ ਜਿਹੜਾ ਜਿਵੇਂ ਵੀ ਜੋ ਪ੍ਰੋਸੈਸ ਸੀ ਉਹਨੂੰ ਕੰਪਲੀਟ ਕੀਤਾ ਉਹਦੇ ਤੋਂ ਬਾਅਦ ਅੱਜ ਇਸ ਡਿਪਾਰਟਮੈਂਟ ਨੇ ਸਾਡੇ ਕੋਲੋਂ ਜਿਹੜੀ ਆ ਮਦਦ ਮੰਗੀ ਸੀ ਜੋ ਅੱਜ ਸਾਡੀ ਜਿਹੜੀ ਪੁਲਿਸ ਫੋਰਸ ਦੇ ਨਾਲ ਅਸੀਂ ਇਹਨਾਂ ਦੀ ਮਦਦ ਲਈ ਆਏ ਹਾਂ ਔਰ ਇਹਨਾਂ ਨੇ ਇਹਨਾਂ ਦਾ ਜਿਹੜਾ ਇਹਦਾ ਘਰ ਆ ਉਹ ਅੱਜ ਕਿਉਂਕਿ ਉਹ ਛੱਪੜ ਦੇ ਏਰੀਆ 'ਚ ਬਣਿਆ ਹੋਇਆ ਸੀਗਾ ਤੇ ਉਹਨੂੰ ਗਿਰਾ ਦਿੱਤਾ ਤੱਕ ਕਿੰਨੇ ਮਾਮਲੇ ਇਸ ਤੇ ਦਰਜ ਹੋਏ ਕਿਸ ਤਰ੍ਹਾਂ ਦੇ ਇਹਦੇ ਤੇ ਮੁਕਸਰ ਸਾਹਿਬ ਤੇ ਜਲੰਧਰ ਰੂਲਰ ਤੇ ਇਸ ਤੋਂ ਇਲਾਵਾ ਅ ਅੰਮ੍ਰਿਤਸਰ ਦਿਹਾਤੀ ਦੇ ਚਾਟੀਵੰਨ ਥਾਣੇ 'ਚ ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਕੁੱਲ 6 ਮਕਦਮੇ ਦਰਜ ਨੇ ਐਨਡੀਪੀਐਸ ਸੈਕਟ ਦੇ ਤੇ ਔਰ ਇਸ ਵਕਤ ਇੱਕ ਕਮਰਸ਼ੀਅਲ ਕੁਆਂਟੀਟੀ 'ਚ ਭਗੌੜਾ ਹੈ ਠੀਕ ਹੈ ਸਰ ਔਰ ਨਸ਼ਾ ਤਸਕਰਾਂ ਨੂੰ ਕੀ ਕਾਰਨਾ ਹੈ ਕੋਲ ਤੁਹਾਡੇ ਮਾਧਿਅਮ ਰਾਹੀਂ ਇਹ ਨਸ਼ਾ ਤਸਕਰਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਵੀ ਇਹੋ ਜਿਹੇ ਮਾੜਾ ਕੰਮ ਕਰਦੇ ਨੇ ਉਹਨਾਂ ਵਾਸਤੇ ਦੋ ਹੀ ਗੱਲਾਂ ਨੇ ਜਾਂ ਤੇ ਉਹ ਕੰਮ ਛੱਡ ਕੇ ਤੇ ਮੁੱਖ ਧਾਰਾ 'ਚ ਸ਼ਾਮਲ ਹੋ ਜਾਣ ਨਹੀਂ ਤੇ ਜੇਲ੍ਹ 'ਚ ਜਾਣ ਲਈ ਤਿਆਰ ਰਹਿਣ ਔਰ ਇਸ ਤਰੀਕੇ ਨਾਲ ਅਸੀਂ ਸਬਡਿਵੀਜ਼ਨ ਅਜਨਾਲਾ ਦੇ ਏਰੀਆ 'ਚ ਹੋਰ ਵੀ ਕਰੀਬ ਕਾਫੀ ਜਿਹੜੀਆਂ ਇਹੋ ਜਿਹੀਆਂ ਜਗ੍ਹਾ ਅਸੀਂ ਉਹ ਛਨਾਕਤ ਕੀਤੀਆਂ ਨੇ ਜਿੱਥੇ ਪ੍ਰੋਸੈਸ ਚੱਲ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਵੀ ਇਹੋ ਜਿਹੇ ਸਮਗਲਰ ਨੇ ਉਹਨਾਂ ਦੇ ਖਿਲਾਫ ਇਹੋ ਜਿਹੀ ਸਖਤ ਕਾਰਵਾਈ ਜਿਹੜੀ ਹੈ ਹੁੰਦੀ ਰਹੇਗੀ